ਕਾਂਗਰਸ ਦੇ ਅੰਦਰ ਕਲੇਸ਼ ਦਾ ਨਵਾਂ ਕੱਟਾ ਕੱਟੀ ਖੁੱਲਣ ਜਾ ਰਿਹਾ। ਹਲਕਿਆਂ ਦੇ ਵਿੱਚ ਨਵੀਂ ਸਫਬੰਦੀ ਹੋਣੀ ਸ਼ੁਰੂ ਹੋ ਗਈ ਹੈ। ਕਈ ਆਗੂ ਨਵੇਂ ਹਲਕਿਆਂ ਦੀ ਤਲਾਸ਼ 'ਚ ਨੇ ਤੇ ਕਈ ਆਪਣੇ ਨਵੇਂ ਹਲਕੇ ਬਣਾਉਣ ਜਾ ਰਹੇ ਨੇ। ਆਖਰਕਾਰ ਕਿਹਨੂੰ ਕਿਹਦਾ ਥਾਪੜਾ ਹੈ ਤੇ ਕਿਹਦੇ ਥਾਪੜੇ ਦੇ ਉੱਤੇ ਇੱਕ ਦੂਜੇ ਦੇ ਹਲਕੇ 'ਚ ਘੁਸਪੈਠ ਕੀਤੀ ਜਾ ਰਹੀ ਹੈ, ਇਸ ਨੂੰ ਲੈ ਕੇ ਕਾਫੀ ਉਥਲ-ਪੁਥਲ ਸ਼ੁਰੂ ਹੋ ਗਈ ਹੈ। ਤਾਜ਼ਾ ਘਟਨਾਕ੍ਰਮ ਸੰਗਰੂਰ ਤੇ ਮਲੇਰਕੋਟਲਾ ਜ਼ਿਲ੍ਹੇ ਦੀ ਸਿਆਸਤ ਦੇ ਨਾਲ ਸੰਬੰਧਿਤ ਹੈ। ਆਖਰਕਾਰ ਮਾਮਲਾ ਕੀ ਹੈ, ਕਿਹੜਾ ਵਿਧਾਇਕ ਕਿਹਦੇ ਹਲਕੇ 'ਚ ਘੁਸਣ ਦੀ ਕੋਸ਼ਿਸ਼ ਕਰ ਰਿਹਾ ਹੈ, ਇਹਦੇ ਬਾਰੇ ਗੱਲ ਕਰਦੇ ਹਾਂ। ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਪੰਜਾਬ ਅੰਦਰ ਕਾਂਗਰਸ ਕਾਫੀ ਅਨੁਸ਼ਾਸਨਹੀਨਤਾ ਦਾ ਸ਼ਿਕਾਰ ਹੈ, ਇਹ ਕੋਈ ਅੱਜ ਦੀ ਗੱਲ ਨਹੀਂ। ਕਾਂਗਰਸ ਦੇ ਅੰਦਰ ਹੁਣ ਨਵਾਂ ਕਲੇਸ਼ ਕਹਿ ਲਈਏ, ਕਲੇਸ਼ ਵਾਲਾ ਕੱਟਾ ਕੱਟੀ ਖੁੱਲ੍ਹ ਗਿਆ। ਇਹ ਕੀ ਮਾਮਲਾ ਹੈ? ਮਲੇਰਕੋਟਲੇ ਜ਼ਿਲ੍ਹੇ ਦਾ ਇੱਕ ਹਲਕਾ ਹੈ ਅਮਰਗੜ੍ਹ। ਪਿਛਲੀ ਵਾਰ ਹਲਕਾ ਅਮਰਗੜ੍ਹ ਤੋਂ 2022 ਦੀ ਵਿਧਾਨ ਸਭਾ ਚੋਣ ਸੁਮਿਤ ਸਿੰਘ ਨੇ ਲੜੀ। ਉਹਨਾਂ ਨੂੰ ਸਿੱਧੂ ਖੇਮੇ ਦਾ ਮੰਨਿਆ ਜਾਂਦਾ, ਉਹਨਾਂ ਦੇ ਪਿਤਾ ਵੀ ਧੂਰੀ ਤੋਂ ਵਿਧਾਇਕ ਰਹੇ। ਪਰ ਸਵਾਲ ਇਹ ਹੈ ਕਿ ਹੁਣ ਉੱਥੇ ਨਵੀਂ ਘੁਸਪੈਠ ਸ਼ੁਰੂ ਹੋਈ ਹੈ। ਘੁਸਪੈਠ ਕੌਣ ਕਰ ਰਿਹਾ? ਘੁਸਪੈਠ ਕਰ ਰਹੇ ਨੇ ਜੱਸੀ ਖੰਗੂੜਾ। ਜੱਸੀ ਖੰਗੂੜਾ ਕਿਲ੍ਹਾ ਰਾਏਪੁਰ ਤੋਂ ਵਿਧਾਇਕ ਰਹੇ। ਕਿਲ੍ਹਾ ਰਾਏਪੁਰ ਹਲਕਾ ਡਿਜ਼ੋਲਵ ਕਰਕੇ ਨਵਾਂ ਹਲਕਾ ਗਿੱਲ ਬਣਾ ਦਿੱਤਾ ਗਿਆ, ਜਿਹੜਾ ਕਿ ਰਿਜ਼ਰਵ ਹੈ। ਫਿਰ ਚਰਚਾ ਸੀ ਕਿ ਉਹਨਾਂ ਨੂੰ ਦਾਖਾ ਭੇਜ ਦਿੱਤਾ ਜਾਵੇ, ਉਹ ਦਾਖਾ ਗਏ ਵੀ, ਸਫਲਤਾ ਨਹੀਂ ਹੱਥ ਲੱਗੀ ਉਹਨਾਂ ਦੇ। ਉਸ ਤੋਂ ਬਾਅਦ ਉਹ ਆਮ ਆਦਮੀ ਪਾਰਟੀ ਚਲ ਗਏ ਤੇ ਉਹ ਹਲਕਾ ਚਲੇ ਗਿਆ ਕੈਪਟਨ ਸੰਦੀਪ ਸਿੰਘ ਸਿੱਧੂ ਹੋਰਾਂ ਕੋਲੇ, ਸੰਧੂ ਹੋਰਾਂ ਕੋਲੇ। ਤਾਂ ਉਹਨਾਂ ਦੇ ਹਲਕੇ ਦੇ ਵਿੱਚ ਹੁਣ ਜੱਸੀ ਖੰਗੂੜਾ ਤਾਂ ਬੇਹਲਕਾ ਹੋ ਗਏ। ਜੱਸੀ ਖੰਗੂੜਾ ਦਾ ਜਿਹੜਾ ਸਿਸਟਮ ਹੈ ਉਹ ਹਿੱਲ ਗਿਆ ਕਿ ਹੁਣ ਉਹ ਕਿੱਧਰ ਜਾਣ। ਤਾਂ ਕਿਹਾ ਜਾਂਦਾ, ਸੂਤਰ ਵੀ ਦੱਸਦੇ ਆ ਤੇ ਸਰਗਰਮੀਆਂ ਨੂੰ ਜਦੋਂ ਆਪਾਂ ਪਕੜਨ ਦੀ ਕੋਸ਼ਿਸ਼ ਕਰਦੇ ਆ, ਕਿਉਂਕਿ ਜਿਹੜੇ ਟਾਈਮ ਜੱਸੀ ਖੰਗੂੜਾ ਦੀ ਕਾਂਗਰਸ 'ਚ ਵਾਪਸੀ ਹੋਈ ਉਹ ਬੜਾ ਅਹਿਮ ਹੈ। ਉਹ ਸਮਾਂ ਉਹ ਹੈ ਜਦੋਂ ਲੁਧਿਆਣੇ ਦੇ ਵਿੱਚ ਕਾਂਗਰਸ ਦੇ ਸੂਬਾ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਲੋਕ ਸਭਾ ਦੀ ਚੋਣ ਲੜ ਰਹੇ ਸੀ। ਉਸ ਦਰਮਿਆਨ ਉਹਨਾਂ ਦੀ ਸ਼ਮੂਲੀਅਤ ਹੋਈ। ਜੱਸੀ ਖੰਗੂੜਾ ਕਾਰੋਬਾਰੀ ਨੇ, ਹੋਟਲ ਕਾਰੋਬਾਰੀ ਨੇ, ਵੱਡਾ ਨਾਂ ਹੈ, ਇਹ 'ਚ ਕੋਈ ਦੋ ਰਾਏ ਨਹੀਂ। ਤੇ ਇੱਕ ਤਰ੍ਹਾਂ ਨਾਲ ਬਹੁਤ ਕਹਿ ਲਈਏ ਕਿ ਖੁੱਲ੍ਹੇ ਸੁਭਾਅ ਦੇ ਮਾਲਕ ਕਹੇ ਜਾਂਦੇ ਆ ਤੇ ਬੜਾ ਖੁੱਲ੍ਹ ਕੇ ਬੋਲਣ ਵਾਲੇ, ਗੱਲ ਰੱਖਣ ਵਾਲੇ ਲੋਕਾਂ ਦੇ ਵਿੱਚ ਉਹਨਾਂ ਦਾ ਨਾਂ ਸ਼ਾਮਲ ਹੈ, ਜਦੋਂ ਉਹ ਵਿਧਾਇਕ ਸੀ ਉਦੋਂ ਵੀ ਤੇ ਹੁਣ ਵੀ। ਹੁਣ ਉਹ ਹਲਕਾ ਅਮਰਗੜ੍ਹ ਦੇ ਵਿੱਚ ਸਰਗਰਮੀਆਂ ਵਧਾ ਚੁੱਕੇ ਆ। ਉਹਨਾਂ ਦਾ ਕੁੱਪ ਕਲਾਂ ਦੇ ਵਿੱਚ ਦਫ਼ਤਰ ਖੋਲ੍ਹਿਆ ਗਿਆ ਲਗਭਗ ਅੱਜ ਤੋਂ ਕਹਿ ਲਈਏ ਕਿ ਮਹੀਨੇ ਦੇ ਕਹਿ ਸਕਦੇ ਆ ਕਿ ਮਹੀਨਾ ਕੁ ਪਹਿਲਾਂ ਉਹਨਾਂ ਨੇ ਆਪਣੇ ਇੱਕ ਦਫ਼ਤਰ ਦਾ ਉਦਘਾਟਨ ਕੁੱਪ ਕਲਾਂ 'ਚ ਕੀਤਾ। ਹਾਲਾਂਕਿ ਦੇਖੋ, ਕਾਂਗਰਸ ਦੇ ਉੱਥੇ ਬਹੁਤ ਸਾਰੇ ਆਗੂ ਨੇ, ਸੁਮਿਤ ਸਿੰਘ ਹਲਕਾ ਇੰਚਾਰਜ ਕਹਿ ਲਓ ਜਾਂ ਕਹਿ ਲਓ ਕਿ ਉਹਨਾਂ ਨੇ ਚੋਣ ਲੜੀ ਸੀ ਉਹ ਨੇ, ਇਹ ਸਾਰੀਆਂ ਸਥਿਤੀਆਂ ਦੇ ਵਿੱਚ ਹੁਣ ਜੱਸੀ ਖੰਗੂੜਾ ਦਾ ਉੱਥੇ ਦਫ਼ਤਰ ਖੋਲ੍ਹਣਾ, ਕਿਉਂਕਿ ਉਹਨਾਂ ਨੂੰ ਕੀ ਲੋੜ ਪੈ ਗਈ? ਨਾ ਉਹਨਾਂ ਦਾ ਹਲਕਾ, ਉਹਨਾਂ ਦਾ ਕਾਰੋਬਾਰ ਵੀ ਸਾਰਾ ਲੁਧਿਆਣੇ ਦੇ ਵਿੱਚ ਹੈ। ਹੁਣ ਉਹ ਹਲਕਾ ਅਮਰਗੜ੍ਹ ਦੇ ਲੋਕਾਂ ਦੇ ਦੁੱਖ ਸੁੱਖ ਉਹਨਾਂ ਨੂੰ ਕਿਵੇਂ ਇੰਨੀ ਅਚਾਨਕ ਯਾਦ ਆ ਗਏ? ਕਿਹਾ ਜਾਂਦਾ ਕਿ ਥਾਪੜਾ ਹੈ ਕਿਸੇ ਦਾ ਥਾਪੜਾ। ਹੁਣ ਤੁਸੀਂ ਆਪ ਹੀ ਅੰਦਾਜ਼ਾ ਲਾ ਸਕਦੇ ਹੋ ਕਿ ਕਿਹਦਾ ਥਾਪੜਾ ਹੋ ਸਕਦਾ ਹੈ, ਕਿਉਂਕਿ ਜਿਹੜੀ ਖੇਮੇਬੰਦੀ ਹੈ, ਸੁਮਿਤ ਸਿੰਘ ਨੂੰ ਦਾ ਖੇਮਾ ਜਿਹੜਾ ਉਹ ਦੂਜਾ ਮੰਨਿਆ ਜਾਂਦਾ। ਉਹ ਜਲੰਧਰ ਦੇ ਦੋ ਵੱਡੇ ਆਗੂ ਨੇ ਜਿਹੜੇ ਉਸ ਖੇਮੇ ਦੀ ਅਗਵਾਈ ਕਰਦੇ ਨੇ ਜਾਂ ਉਸ ਖੇਮੇ 'ਚ ਨੇ। ਪ੍ਰਗਟ ਸਿੰਘ ਤੇ ਚਰਨਜੀਤ ਸਿੰਘ ਚੰਨੀ ਦੇ ਖੇਮੇ ਦੇ ਨਾਲ ਉਹਨਾਂ ਨੂੰ ਜੋੜ ਕੇ ਦੇਖਿਆ ਜਾਂਦਾ। ਵੈਸੇ ਤਾਂ ਉਹ ਬੇਸਿਕਲੀ ਪੁਰਾਣੇ ਜਿਹੜਾ, ਕਿਉਂਕਿ ਉਹਨਾਂ ਦੀ ਨਵਜੋਤ ਸਿੰਘ ਸਿੱਧੂ ਹੋਰਾਂ ਨਾਲ ਰਿਸ਼ਤੇਦਾਰੀ ਹੈ, ਉਹ ਨਵਜੋਤ ਸਿੰਘ ਸਿੱਧੂ ਦੇ ਜਿਹੜੇ ਖੇਮੇ ਦੇ ਕਰੀਬੀ ਸੀਗੇ। ਅੱਜ ਕੱਲ੍ਹ ਉਹ ਦੂਜੇ ਖੇਮੇ 'ਚ ਵੀ ਖੇਡ ਰਹੇ ਆ। ਤੇ ਸੁਮਿਤ ਸਿੰਘ ਤੋਂ ਇਲਾਵਾ ਹੋਰ ਵੀ ਬਹੁਤ ਸਾਰੇ ਆਗੂ ਨੇ, ਲਗਭਗ ਦਰਜਨਾਂ ਲੋਕ ਐਸੇ ਨੇ ਜਿਹੜੇ ਹਲਕਾ ਅਮਰਗੜ੍ਹ ਤੋਂ ਆਪਣੇ ਪਰ ਤੋਰ ਲਏ ਸੀ। ਪਰ ਕਹਿ ਲਈਏ ਕਿ ਇੱਕ ਤਰ੍ਹਾਂ ਨਾਲ ਲਿਟਮਸ ਟੈਸਟ ਹੈ ਕਾਂਗਰਸ ਦਾ ਹਲਕਾ ਅਮਰਗੜ੍ਹ ਦੇ ਵਿੱਚ ਕਿ ਜੱਸੀ ਖੰਗੂੜਾ ਨੂੰ ਕਿਹਦਾ ਥਾਪੜਾ ਹੈ। ਥਾਪੜਾ ਤਾਂ ਤੁਹਾਨੂੰ ਪਤਾ ਹੀ ਹੈ ਕਿ ਜਿਹਦੀ ਚੋਣ ਦੇ ਲਈ ਪ੍ਰਚਾਰ ਕੀਤਾ ਉਹਦਾ ਹੀ ਥਾਪੜਾ ਹੋ ਸਕਦਾ ਹੈ, ਹੋਰ ਦੂਜਾ ਬੰਦਾ ਕੌਣ ਥਾਪੜਾ ਦਿੰਦਾ? ਨਾ ਹੀ ਕੋਈ ਇਸ ਪੋਜੀਸ਼ਨ 'ਚ ਹੈ ਇਸ ਸਮੇਂ ਕਾਂਗਰਸ ਦੇ ਅੰਦਰ ਕਿ ਥਾਪੜਾ ਦੇ ਦੇ ਵੀ ਤੂੰ ਉੱਥੇ ਜਾ ਕੇ ਦਫ਼ਤਰ ਖੋਲ੍ਹ ਲਾ। ਤਾਂ ਸੁਭਾਵਿਕ ਜਿਹੀ ਗੱਲ ਹੈ ਕਿ ਜਿਹੜੇ ਤਾਜ਼ਾ ਤਾਜ਼ਾ ਜਿਮਨੀ ਚੋਣ ਹਾਰੇ ਹੈ ਉਹਨਾਂ ਦਾ ਹੀ ਥਾਪੜਾ ਹੋ ਸਕਦਾ। ਕਈ ਚੀਜ਼ਾਂ ਨੇ। ਖੰਗੂੜਾ ਹਲਕੇ ਦੇ ਅੰਦਰ ਸੀਨੀਅਰ ਕਾਂਗਰਸੀ ਆਗੂ ਵਜੋਂ ਵਿਚਰਨ ਲੱਗੇ ਨੇ ਤੇ ਆਪਣੇ ਸਿਆਸੀ ਸਫ਼ਰ ਦਾ ਗੁਣੀਆ ਜਿਹੜਾ ਉਹ ਇੱਥੋਂ ਸਿੱਧਾ ਕਰਨ ਦੀ ਕੋਸ਼ਿਸ਼ ਦੇ ਵਿੱਚ ਨੇ ਤੇ ਇਹਦੀ ਵਿਉਂਤਬੰਦੀ ਉਹਨਾਂ ਵੱਲੋਂ ਲਗਾਤਾਰ ਕੀਤੀ ਜਾ ਰਹੀ ਹੈ। ਕੁਝ ਸਮਾਂ ਪਹਿਲਾਂ ਉਹ ਆਮ ਆਦਮੀ ਪਾਰਟੀ 'ਚ ਸ਼ਾਮਲ ਹੋ ਗਏ ਸੀ, ਉਸ ਤੋਂ ਬਾਅਦ ਉਹ ਮੁੜ ਕਾਂਗਰਸ 'ਚ ਆ ਗਏ ਤੇ ਹੁਣ ਹਲਕਾ ਅਮਰਗੜ੍ਹ ਦੀ ਧਰਤੀ ਹੈ ਜਿਹੜੀ ਉਹਦਾ ਉੱਥੇ ਆਪਣੀ ਰਾਜਨੀਤੀ ਜਿਹੜੀ ਆ ਉਹ ਕਰ ਰਹੇ ਨੇ। ਉਹਨਾਂ ਨੇ ਆਪਣੀ ਬੇੜੀ ਜਿਹੜੀ ਆ ਪੱਤਣ ਤੇ ਲਿਆ ਕੇ ਖੜ੍ਹੀ ਕਰਤੀ ਹੈ। ਹੁਣ ਪਾਰ ਲੱਗਦੀ ਹੈ ਕਿ ਨਹੀਂ ਲੱਗਦੀ ਹਲਕਾ ਅਮਰਗੜ੍ਹ 'ਚ, ਇਹ ਤਾਂ ਹੁਣ ਸਮਾਂ ਦੱਸੇਗਾ। ਪਰ ਹਾਲਾਂਕਿ ਜੋ ਮੀਡੀਆ ਰਿਪੋਰਟਾਂ ਆ ਰਹੀਆਂ ਨੇ ਉਹਨਾਂ ਦੇ ਅਨੁਸਾਰ ਜੱਸੀ ਖੰਗੂੜਾ ਕਹਿੰਦੇ ਕਿ ਉਹ ਸਿਰਫ ਵਿਚਰ ਰਹੇ ਨੇ, ਲੋਕਾਂ ਦੇ ਦੁੱਖ ਸੁੱਖ ਦੇ ਵਿੱਚ ਖੜ੍ਹ ਸਕਣ, ਇਸ ਕਰਕੇ ਉਹਨਾਂ ਨੇ ਆਪਣਾ ਦਫ਼ਤਰ ਕੁੱਪ ਕਲਾਂ 'ਚ ਖੋਲ੍ਹਿਆ ਹੈ। ਤਾਂ ਇੱਕ ਹੁਣ ਕਿਉਂਕਿ ਕੁੱਪ ਕਲਾਂ ਜਿਹੜਾ ਹਲਕਾ ਹੈ, ਇਲਾਕਾ ਹੈ, ਮੈਂ ਤੁਹਾਨੂੰ ਉਹਦੀ ਥੋੜ੍ਹੀ ਜਿਹੀ ਡੈਮੋਗ੍ਰਾਫੀ ਦੱਸ ਦੇਵਾਂ, ਜੀਓਗ੍ਰਾਫੀ, ਭੂਗੋਲ ਦੀ ਸਥਿਤੀ ਦੱਸ ਦੇਵਾਂ ਕਿ ਜਿਹੜਾ ਉਹਦਾ ਪੋਲੀਟੀਕਲ ਮੈਪ ਹੈ, ਜਿਹੜਾ ਉਹਦਾ ਕੁੱਪ ਕਲਾਂ ਜਿਹੜਾ ਜੱਸੀ ਖੰਗੂੜਾ ਦਾ ਪੁਰਾਣਾ ਹਲਕਾ ਸੀ ਕਿਲ੍ਹਾ ਰਾਏਪੁਰ, ਉਹਦੇ ਨਾਲ ਲੱਗਦਾ ਸਾਰਾ ਦਾ ਸਾਰਾ ਲਗਭਗ ਕੁੱਪ ਕਲਾਂ, ਪੋਹੀੜ, ਇਹ ਸਾਰਾ ਇਲਾਕਾ ਜੱਸੀ ਖੰਗੂੜਾ ਦੇ ਜਿਹੜਾ ਉਹਦੇ 'ਚ ਸੀ। ਅਹਿਮਦਗੜ੍ਹ ਉਦੋਂ ਮਲੇਰਕੋਟਲੇ ਦਾ ਹਿੱਸਾ ਸੀ, ਅੱਜ ਅਮਰਗੜ੍ਹ ਦਾ ਹਿੱਸਾ। ਇਹ ਸਾਰਾ ਦਾ ਸਾਰਾ ਜਿਹੜਾ ਇਹ ਕਿਲ੍ਹਾ ਰਾਏਪੁਰ ਵਿਧਾਨ ਸਭਾ ਹਲਕੇ ਦੇ ਨਾਲ ਲੱਗਦਾ ਸੀ। ਇੱਕ ਤਰ੍ਹਾਂ ਨਾਲ ਇਸ ਇਲਾਕੇ ਦੀ ਜਿਹੜੀ ਕਹਿ ਲਈਏ ਕਿ ਸੱਭਿਆਚਾਰਕ, ਬਾਕੀ ਸਾਰੀਆਂ ਸਥਿਤੀਆਂ, ਬੋਲਬਾਣੀ, ਬੋਲੀ, ਰਹਿਣ ਸਹਿਣ ਇੱਕੋ ਤਰ੍ਹਾਂ ਦਾ, ਕੋਈ ਬਹੁਤਾ ਫਰਕ ਨਹੀਂ। ਗੋਤਾਂ, ਇਹ ਸਾਰਾ ਕੁਝ ਇੱਕ ਕਿਸਮ ਦਾ ਹੈ। ਬਸ ਬਾ ਕਿਸਮ ਕੇ ਜਿਹੜਾ ਹਲਕਾ ਅਮਰਗੜ੍ਹ ਦਾ ਅਹਿਮਦਗੜ੍ਹ ਇਲਾਕਾ ਹੈ, ਉੱਥੇ ਮੁਸਲਮ ਆਬਾਦੀ ਜਿਹੜੀ ਹੈ ਉਹ ਕਾਫੀ ਜ਼ਿਆਦਾ ਹੈ ਤੇ ਨਿਰਣਾਇਕ ਸਥਿਤੀ ਦੇ ਅੰਦਰ ਹੈ। ਇਸ ਸਭ ਕਾਸੇ ਦੇ ਅੰਦਰ ਜੱਸੀ ਖੰਗੂੜਾ ਨੇ ਫਿਲਹਾਲ ਕਹਿ ਲਈਏ ਕਿ ਕੁੱਪ ਕਲਾਂ ਤੱਕ ਆਪਣੇ ਆਪ ਨੂੰ ਸੀਮਿਤ ਰੱਖਿਆ। ਉਹ ਅਮਰਗੜ੍ਹ ਦੇ ਦੂਜੇ ਪਾਸੇ ਵੱਲ ਨੂੰ ਨਹੀਂ ਆਏ, ਜਿਹਦੇ ਵਿੱਚ ਮਰੇਲਕੋਟਲੇ ਦਾ ਇੱਧਰਲਾ ਪਾਸਾ ਆ, ਅਮਰਗੜ੍ਹ ਦਾ ਇਲਾਕਾ ਆ, ਵੱਡੇ ਪਿੰਡ ਨੇ, ਖਾਸ ਕਰਕੇ ਬਹੁਤ ਵੱਡੇ ਪਿੰਡ ਨੇ ਜਿਸ 'ਚ ਇਲਾਕੇ ਦੇ ਅੰਦਰ, ਉੱਧਰ ਉਹ ਨਹੀਂ ਆਏ। ਅਮਰਗੜ੍ਹ ਦੇ ਅੰਦਰ ਜੱਸੀ ਖੰਗੂੜਾ ਦੀ ਸਰਗਰਮੀ, ਕਾਂਗਰਸ ਦੇ ਅੰਦਰ ਨਵਾਂ ਕਲੇਸ਼, ਇਹ ਸਾਰੀਆਂ ਚੀਜ਼ਾਂ ਪੈਰਲਲ ਚੱਲਣਗੀਆਂ। ਜੱਸੀ ਖੰਗੂੜਾ ਅੱਗੇ ਜਾ ਕੇ ਕੀ ਕਰਦੇ ਹੈ, ਕੀ ਨਹੀਂ ਕਰਦੇ, ਤਾਂ ਸਮਾਂ ਦੱਸ ਸਕਦਾ ਹੈ। ਪਰ ਇੱਕ ਗੱਲ ਜ਼ਰੂਰ ਹੈ ਕਿ ਕਾਂਗਰਸ ਦੇ ਅੰਦਰ ਇੱਕ ਗੁਬਾਰਾ ਹੋਰ ਫਟਣ ਜਾ ਰਿਹਾ ਹੈ, ਕਿਉਂਕਿ ਹੁਣ ਸੁਮਿਤ ਸਿੰਘ ਕਿੱਥੇ ਜਾਣਗੇ, ਬੀਬੀ ਬੜਲਾ ਜਿਹੜੇ ਉੱਥੋਂ ਤਿਆਰੀ ਕਰ ਰਹੇ ਨੇਗੇ, ਪੀਪੀਸੀ ਮੈਂਬਰ ਨੇ, ਉਹ ਕਿੱਥੇ ਜਾਣਗੇ, ਬਹੁਤ ਸਾਰੇ ਲੋਕ ਨੇ, ਉਹ ਕਿੱਥੇ ਜਾਣਗੇ? ਜੇਕਰ ਤੁਸੀਂ ਇਸ ਤਰ੍ਹਾਂ ਨਾਲ ਬਾਹਰੋਂ ਬੰਦਿਆਂ ਨੂੰ ਲਿਆਓਗੇ ਤਾਂ ਫਿਰ ਹਲਕੇ ਦੇ ਲੋਕ ਕਿੱਥੇ ਜਾਣਗੇ? ਤੇ ਥਾਪੜਾ ਦੇਣ ਵਾਲਿਆਂ ਨੂੰ ਵੀ ਸੋਚਣਾ ਚਾਹੀਦਾ। ਹੁਣ ਫਿਰ ਇੱਥੇ ਹੁਣ ਜਦੋਂ ਟਿਕਟਾਂ ਲੈਣ ਦੀ ਵਾਰੀ ਆਉਣੀ ਆ ਤਾਂ ਫਿਰ ਗਹਿਮਾ ਗਹਿਮੀ ਵੀ ਛਿੜਨੀ ਆ। ਹੁਣ ਗੈਰ ਰਸਮੀ ਤੌਰ ਤੇ ਇੱਕ ਦੋ ਵਾਰ ਕਿਹਾ ਗਿਆ, ਸੁਣਨ ਚ ਆਇਆ ਕਿ ਦਲਬੀਰ ਗੋਲਡੀ ਹੋਰਾਂ ਨੇ ਵੀ ਕਿਹਾ ਕਿ ਮੇਰੀ ਪਤਨੀ, ਕਿਉਂਕਿ ਬੀਬਾ ਸਿਮਰਤ ਖੰਗੂੜਾ ਦਾ ਪਿੰਡ ਆ ਜਿਹੜਾ ਉਹ ਪੇਕਾ ਪਿੰਡ ਆ ਜਿਹੜਾ ਉਹ ਵਿਧਾਨ ਸਭਾ ਹਲਕਾ ਅਮਰਗੜ੍ਹ ਦੇ ਵਿੱਚ ਆ, ਮੋਰਾਂ ਵਾਲੀ, ਤਾਂ ਉਹ ਗੈਰ ਰਸਮੀ ਤੌਰ ਤੇ, ਹਾਲਾਂਕਿ ਕੋਈ ਇਹਦੀ ਕੋਈ ਪੁਸ਼ਟੀ ਨਹੀਂ ਹੈ, ਉਹ ਵੀ ਯਾਨੀ ਕਿ ਇਸ ਤਰ੍ਹਾਂ ਨਾਲ ਨਹੀਂ ਉਹਨਾਂ ਨੇ ਕਿਹਾ ਕਿ ਵੀ ਅਸੀਂ ਹਾਂ ਲੜਨ ਦੀ ਤਿਆਰੀ ਕਰ ਰਹੇ, ਯਾਨੀ ਕਿ ਇੱਕ ਤਰੀਕੇ ਨਾਲ ਹੁਣ ਜੇ ਇਸ ਤਰ੍ਹਾਂ ਦੀ ਸਥਿਤੀ ਬਣਦੀ ਹੈ ਤਾਂ ਕਾਂਗਰਸ ਦੇ ਵਿੱਚ ਨਵਾਂ ਕੱਟਾ ਕੱਟੀ ਤਾਂ ਜਿਹੜਾ ਉਹ ਖੁੱਲ੍ਹਣਾ ਸੀ ਉਹ ਖੁੱਲ੍ਹ ਚੁੱਕਿਆ। ਕਾਂਗਰਸ ਇਸ ਨੂੰ ਡਿਸੋਲਵ ਕਿਵੇਂ ਕਰੇਗੀ? ਕਿਹੜਾ ਧੜਾ ਭਾਰੂ ਪੈ ਜਾਊਗਾ ਟਿਕਟ ਦੇ ਸਮੇਂ ਦੇ ਉੱਤੇ? ਜੱਸੀ ਖੰਗੂੜਾ ਪੈਸੇ ਵਾਲੇ ਵਿਅਕਤੀ ਨੇ, ਜੱਸੀ ਖੰਗੂੜਾ ਤਗੜੇ ਕਾਰੋਬਾਰੀ ਨੇ, ਕਿਹਾ ਜਾਂਦਾ ਕਿ ਉਹਨਾਂ ਨੇ ਮਦਦ ਵੀ ਬਹੁਤ ਕੀਤੀ। ਤਾਂ ਇਸ ਸਭ ਕਾਸੇ ਦੇ ਵਿੱਚ ਥਾਪੜਾ ਤਾਂ ਕਿਤੇ ਮਿਲਿਆ ਤੇ ਉਹ ਥਾਪੜਾ ਹੁਣ ਰੰਗ ਵੀ ਦਿਖਾਉਣ ਲੱਗਿਆ। ਫਿਰ ਕੀ ਅੱਗੇ ਜਾ ਕੇ ਚੀਜ਼ਾਂ ਬਦਲਣਗੀਆਂ, ਕਾਂਗਰਸ ਇਸ ਨੂੰ ਸੰਭਾਲਣ 'ਚ ਕਾਮਯਾਬ ਹੋ ਜਾਏਗੀ? ਫਿਲਹਾਲ ਅਜਿਹਾ ਨਜ਼ਰ ਨਹੀਂ ਆਉਂਦਾ। ਕਾਂਗਰਸ ਦੇ ਅੰਦਰ ਗਰੁੱਪਬੰਦੀ, ਧੜੇਬੰਦੀ ਹੋਰ ਸਿਖਰ ਵੱਲ ਨੂੰ ਜਾਣੀ ਹੈ ਤੇ ਜੇਕਰ ਇਸ ਤਰ੍ਹਾਂ ਦੀਆਂ ਕਾਰਵਾਈਆਂ ਹੁੰਦੀਆਂ ਰਹੀਆਂ, ਥਾਪੜੇ ਦੇ ਕੇ ਲੀਡਰ ਦੂਜੇ ਹਲਕਿਆਂ 'ਚ ਭੇਜੇ ਜਾਂਦੇ ਰਹੇ, ਤਾਂ ਇਹ ਹੋਰ ਗੰਭੀਰ ਹੋ ਸਕਦੀ ਹੈ। ਕਾਂਗਰਸ ਇੱਕ ਨਵੇਂ ਜਿਹੜਾ ਵਾਲ ਵਰੋਲੇ ਦੇ ਵਿੱਚ ਘਿਰਦੀ ਨਜ਼ਰ ਆਉਂਦੀ ਹੈ ਤੇ ਇਹਦੇ ਨੁਕਸਾਨ ਕਾਂਗਰਸ ਨੂੰ ਕਾਫੀ ਵੱਡੇ ਹੋ ਸਕਦੇ ਆ।